ਖਾ ਲਓ ਭੈਣ ਚੋ। ਭਰੀ ਜਾਓ, ਭਰੀ ਜਾਓ। ਆਪਣਾ ਰੇਤਾ ਕੱਢੀ ਜਾਓ। ਬਣਾਓ, ਪਹਿਲੇ ਬਣਾਓ ਪੁਲ, ਬਣਾਓ ਪੂਰਾ, ਬੰਦ ਕਰੋ ਸਾਰਾ ਜਿੰਨਾ ਗਾਰ ਟੁੱਟੇ ਪਏ।
ਜਿਹੜੀਆਂ ਨਾ ਉਹ ਲੱਗੀਆਂ ਦਰਿਆ ਦੇ ਵਿੱਚ ਪਾਣੀ 'ਚ।
ਸਪੀਡ ਦੀ ਦੇਖੋ ਜੀ, ਦੋ ਮਰਾੜੇ ਵਿੱਚੋਂ ਦਰਿਆ ਪੱਟੇ।
ਨਾ ਪਠਾਨਕੋਟ ਦੀ ਜਿਹੜੀ ਰੇਤ ਹੈ, ਇੱਧਰੋਂ ਰਸਤਾ ਬਣਾ ਲੈਣਾ ਨੇ ਮਰਾੜੇ ਚੋਂ, ਦਰਿਆ ਵੀ ਜਾਏਗਾ ਤੇ ਨਾਲ ਰੇਤ ਵੀ ਜਾਏਗੀ। ਇਹ ਟਿੱਪਰ ਦੇਖੋ ਤੁਸੀਂ, ਉਧਰ ਕਰੋ, ਬੈਗ ਜਾ ਰਿਹਾ।
ਤੇ ਪਾਣੀ ਕਿੱਥੇ ਚਲ ਗਿਆ ਸੀ? ਸਭ ਸਪਾ ਟੁੱਟ ਗਿਆ। ਇਹਨਾਂ ਮੁੜ ਕੇ ਦਰਿਆ ਪਿੰਡ ਨੂੰ ਲਿਆ ਦੇਣਾ ਇਹ।
ਪੈਰੀਆਂ ਥੋੜੀ ਸਾਫ ਹੋ ਰਹੀਆਂ, ਮਸ਼ੀਨਾਂ ਵਿੱਚ ਲੱਗੀਆਂ ਮਾਵਾ, ਮਸ਼ੀਨ ਨਾਲ ਜਾਣਾ ਜੀ, ਮਸ਼ੀਨ ਲੱਗੀ ਦਰਿਆ ਦੇ ਵਿੱਚ।
ਹਾਂ।
ਥੱਲੇ ਵਾਲਾ ਦੇਖੋ, ਇਹ ਦੇਖੋ ਖੇਤ ਰੇਤ। ਖੇਤ ਵਾਲਾ ਦੇਖੋ, ਖੇਤ ਵਾਲਾ ਹਿਸਾਬ ਮਾਰਿਆ।
ਸਹੀ ਗੱਲ ਆ।
ਬਾਹਰ ਕੋਈ ਰੇਤਾ ਨਹੀਂ, ਰੇਤਾ ਤਾਂ ਸਾਰਾ ਦਰਿਆ ਦੇ ਵਿੱਚ।
ਬਾਹਰ ਰੇਤਾ ਪਟੋਈ ਨਹੀਂ ਅਜੇ। ਉਹ ਜਿਹੜਾ ਪੁੱਟੇ ਪੁੱਟੇ ਦਰਿਆ ਕਰਦੇ ਪਿੱਛੋਂ ਸਾਰਾ, ਤੇ ਦਰਿਆ ਦਾ ਨੁਮਾਇੰਦਾ ਮਰਾੜੇ ਨੂੰ ਹੋ ਗਿਆ ਸਾਰਾ।
ਮੈਂ ਨਰਾਇਣ ਸਿੰਘ, ਸਰਪੰਚ ਪਿੰਡ ਮਰਾੜਾ।
ਹਾਂਜੀ ਹਾਂਜੀ, ਕਰੋ ਗੱਲ।
ਸਾਰਾ ਕੁਝ ਜੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਭੱਲ ਚੁੱਕੀ ਜਾਏ ਤੇ ਵਾਹੀ ਯੋਗ ਬਣ ਜਾਣ, ਫਸਲ ਹੋ ਜਾਏ। ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ, ਖੇਤ ਤੇ ਉਦਾਂ ਹੀ ਨਾ, ਖੇਤ ਇੱਥੇ ਹੈ ਕੋਈ ਨਹੀਂ। ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ, ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਦਰਿਆ ਵਿੱਚ ਲੱਗੀਆਂ, ਜਿੱਥੇ ਪਾਣੀ ਵਗਦਾ ਪਿਆ, ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਵੇਚੀ ਜਾਣ ਡੇ ਆ। ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ? ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸਕਾ ਖੇਤ ਉਸਕੀ ਰੇਤ, ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ਧੱਕਾਸ਼ਾਹੀ ਕਰੀ ਜਾਣ ਡਿਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਣ ਡਿਆ।
ਤੁਹਾਨੂੰ ਕੀ ਮੁਸ਼ਕਲ ਆਈ ਹੈ ਭਾਜੀ?
ਮੁਸ਼ਕਲਾਂ ਸਰ, ਐਡੀ ਵੱਡੀ ਮੁਸ਼ਕਲ ਹੈ ਕਿ ਜੇ ਮਰਾੜਾ ਪਿੰਡ ਵਿੱਚੋਂ ਸਿੰਗਲ ਰੋਡ ਆ, ਉਹ ਉੱਥੋਂ ਦੀ ਟਿੱਪਰਾਂ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ। ਜਦੋਂ ਵੀ ਉੱਥੇ ਕੋਈ ਸਕੂਲ ਵੈਨ ਆਉਂਦੀ ਆ, ਉਹਨੂੰ ਜਗ੍ਹਾ ਨਹੀਂ ਮਿਲਦੀ। ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ, ਉਹਨੂੰ ਜਗ੍ਹਾ ਨਹੀਂ ਮਿਲਦੀ। ਟਿੱਪਰਾਂ ਵਾਲੇ ਤੇ ਕੋਈ ਰਸਤਾ ਹੀ ਨਹੀਂ ਦਿੰਦੇ। ਲੋਡ ਟਿੱਪਰਾਂ ਹੁੰਦੀ ਆ, ਥੱਲੇ ਲਾਂਦੇ ਨਹੀਂ। ਸਿੰਗਲ ਰੋਡ ਆ, ਲੋਕ ਕਿੱਥੇ ਜਾਣ? ਲੋਕਾਂ ਨੇ ਉੱਠ ਕੇ ਆਵਾਜ਼ ਉਠਾਈ।
ਅੱਛਾ, ਹੁਣ ਕੀਤਾ, ਅੱਜ ਕੀਤਾ ਸਰ?
ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਰਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ, ਉੱਥੇ ਅਸੀਂ ਧਰਨਾ ਲਾਇਆ, ਆਪਾਂ ਟਿੱਪਰਾਂ ਰੋਕ ਦਿੱਤੀਆਂ। ਔਰ ਇਹ ਮੈਂ ਕੱਲ ਜਿਹੜਾ ਆ ਉਹ ਪੁਲਿਸ ਥਾਣਾ ਬ੍ਰਹਮਪੁਰ ਚ ਕੰਪਲੇਂਟ ਕਰਕੇ ਆਇਆ।
ਅਧਿਕਾਰੀ ਸ਼ਿਕਾਇਤ ਕੀਤੀ ਅਧਿਕਾਰੀਆਂ ਨੇ, ਪੁਲਿਸ?
ਐਸਡੀਐਮ ਦੀਨਾਨਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ।
ਕੋਈ ਆਇਆ?
ਅਜੇ ਤੱਕ ਮੈਨੂੰ ਉਹਨਾਂ ਵੱਲੋਂ ਕੋਈ ਨਹੀਂ। ਅੱਜ ਫਿਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ, ਧਰਨਾ ਰੋਕ ਲਾਤਾ ਉੱਥੇ। ਅਸੀਂ ਆਪਾਂ ਜਿਹੜੀਆਂ ਅੱਜ ਟਿੱਪਰਾਂ ਸਾਰੀਆਂ ਬੰਦ ਕੀਤੀਆਂ ਹੋਈਆਂ, ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ, ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ, ਓਨਾ ਚਿਰ ਅਸੀਂ ਇਹ ਚੱਲਣ ਨਹੀਂ ਦੇਣਾ।
ਵਿੱਕੀ ਕਹਿੰਦੇ ਨੇ।
ਵਿੱਕੀ, ਕੀ ਮਸਲਾ?
ਸਿੱਧਾ ਦਰਿਆ 'ਚੋਂ ਰੇਤਾ ਕੱਢਦੇ ਪਏ ਆ। ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੇ ਪਾਣੀ ਆਇਆ, ਸਿੱਧਾ ਇਹ ਦਰਿਆ ਮਰਾੜੇ ਨੂੰ ਹਿੱਟ ਕਰੇਗਾ। ਮਰਾੜਾ ਤੋਂ ਕਿਲੋਮੀਟਰ ਵੀ ਨਹੀਂ ਤੇ ਪੈਲੀ ਇੱਥੋਂ ਪਿੱਛੇ ਹੈ, ਤੇ ਜਿਹੜਾ ਇਹ ਦਰਿਆ ਸਿੱਧੀ ਸਿੱਧੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਪਏ ਨੇ। ਰੋਕਣਾ ਵੀ ਕੀ ਹੈ, ਕਿ ਰੋਕੀਏ ਤਾਂ ਅੱਗੇ ਲੜਨ ਪੈਂਦੇ ਆ ਸਾਰੇ। ਹੈਵੀ ਬੰਦੇ, ਵੱਡੇ ਵੱਡੇ ਬੰਦੇ ਨੇ, ਛੋਟੇ ਬੰਦੇ ਕੋਲ ਪੁੱਛਦਾ ਤੇ ਬਥੇਰੇ ਲੋਕਾਂ ਨੂੰ ਕਹਿ ਕੇ ਦੇਖਿਆ ਵੀ ਸਾਨੂੰ ਅੱਜ ਪਿੰਡ ਸਭ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਹੋਏ, ਡੱਕੇ ਆਏ, ਇਕੱਠੇ ਹੋਏ, ਹੁਣ ਹੋਇਆ ਇਦਾਂ।
ਕੀ ਕਰਦੇ ਪਏ ਨੇ?
ਮਾਈਨਿੰਗ ਕਰਦੇ, ਸਿੱਧੀ ਸਿੱਧੀ ਦਰਿਆ 'ਚ ਪਾਣੀ ਕਰਦੇ, ਰੇਤਾ ਕੱਢਦੇ ਪਏ।
ਕਿੰਨੇ ਕੁ ਲੱਗੇ ਨੇ ਇੱਥੇ ਜੀ?
ਅਰੇ ਚਾਰ ਚਾਰ ਪੰਜ ਟੱਕ ਲੱਗੇ ਜੀ ਯਾਰ, ਇੰਨੀ ਹੱਦ ਜੀ। ਇਹ ਕਿੰਨੀਆਂ ਮਸ਼ੀਨਾਂ, 9-10 ਮਸ਼ੀਨਾਂ ਲੱਗੀਆਂ ਤੇ ਟਿੱਪਰਾਂ ਵੀ ਤੁਹਾਡੇ ਭਰੀਆਂ ਭਰੀਆਂ ਪਈਆਂ।
ਇੱਕੋ ਪਿੰਡ ਜੀ?
ਇੱਕੋ ਪਿੰਡ 'ਚ ਹੀ, ਇੱਕੋ ਪਿੰਡ ਮਰਾੜੇ 'ਚ ਲੱਗੀਆਂ ਪਈਆਂ।
ਜੀ, ਮੈਂ ਪਿੰਡ ਮਰਾੜਾ ਦਾ ਵਾਸੀ ਹਾਂ, ਮੇਰਾ ਨਾਮ ਰਾਮਨਾਥ ਹੈ। ਠੀਕ ਹੈ ਜੀ, ਮੈਂ ਆਰਮੀ ਤੋਂ ਰਿਟਾਇਰਮੈਂਟ ਆ ਕੇ ਬਾਹਰ ਜੋਬ ਕਰਦਾ ਪਿਆ ਤੇ ਜਦੋਂ ਅਸੀਂ ਜੋਬ ਬਾਹਰ ਕਰਦੇ ਸੀਗੇ, ਫਲੱਡ ਆਇਆ, ਬਾੜ੍ਹ ਆਈ, ਹੁਣ ਘਰ ਛੁੱਟੀ ਆਇਆ ਸੀਗੇ, ਦੇਖ ਰਹੇ ਹਾਂ ਕਿ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪੱਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀਗਾ, ਲੇਕਿਨ ਉਹ ਪੁਲ ਨਹੀਂ ਪਿਆ ਹੈ। ਲੇਕਿਨ ਜਿਹੜੇ ਮਾਈਨਿੰਗ ਪਾਰਟੀ ਹੈ, ਵਿੱਚੋਂ ਰੇਤਾ ਕੱਢ ਕੱਢ ਕੇ ਵੇਚੇ ਕਰਦੀ ਹੈ। ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ, ਰੇਤਾ ਵੇਚਦੇ ਰਹੇ, ਤੇ ਹੋ ਸਕਦਾ ਕਿ ਅਗਲੇ ਆਉਣ ਦਿਨਾਂ ਤੱਕ ਅਗਰ ਦੁਬਾਰਾ ਕਹੀਂ ਬਾੜ ਦਾ ਅਨੁਮਾਨ ਲੱਗਦਾ ਕਿ ਬਾੜ ਆਏਗੀ ਤਾਂ ਪਿੰਡ ਦਾ ਬਚਣਾ ਬਹੁਤ ਮੁਸ਼ਕਿਲ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਇਹ ਸਭ ਮਿੱਟੀ ਪੱਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚਲਾਇਆ ਜਾ ਰਿਹਾ।
ਮਿੱਟੀ ਪੱਧਰੀ ਕਰ ਰਹੇ ਆ।
ਜਿਨ੍ਹਾਂ ਨੂੰ ਮਿੱਟੀ ਪੱਧਰੀ ਕਰਨ ਨੂੰ ਕਿਹਾ, ਮਿੱਟੀ ਪੱਧਰੀ ਨਹੀਂ, ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ, ਰੇਤੇ ਦੇ ਢੇਰ ਲੱਗੇ ਪਏ ਆ, ਜੇਸੀਬੀ ਵਿੱਚ ਲੱਗੀਆਂ ਪਈਆਂ। ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪੈਲੀਆਂ ਵਿੱਚ ਅੱਗੇ ਪਿਆ, ਉਹ ਕੋਈ ਨਹੀਂ ਕੱਢ ਰਿਹਾ। ਇਹ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ। ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ, ਇਹ ਗਲਤ ਕੰਮ ਨੂੰ ਨਾ ਕੀਤਾ ਜਾਏ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.